ਕਹਿੰਦੇ ਵੀ ਸਮਾਂ ਆਇਆ ਜਦੋਂ ਪਿੰਡ ਦੇ ਵਿੱਚ ਫਸਲ ਹੋਣੀ ਹੈ ਨਾ, ਤਾਂ ਅੱਗ ਹਰੇਕ ਸਾਲ ਲੱਗਿਆ ਕਰਨੀ, ਇੰਨਾ ਨੁਕਸਾਨ ਹੋਇਆ ਕਰਨਾ ਕਿਤੇ ਰਹਿ ਰੱਬ ਦਾ। ਫਿਰ ਕੀ ਕੀਤਾ ਪਿੰਡ ਵਾਲਿਆਂ ਨੇ? ਕਹਿੰਦੇ ਐਂ ਕਰੋ, ਪਿੰਡ ਹੀ ਛੱਡ ਕੇ ਚਲੇ ਜਾਣਾ। ਮੈਂ ਗੱਲ ਬਾਬਾ ਬੁੱਢਾ ਜੀ ਤੇ ਲਿਆਉਣੀ ਹੈ, ਬ੍ਰਹਮ ਗਿਆਨੀ ਨੇ, ਉਹਨਾਂ ਦਾ ਰੂਪ ਹੀ ਨੇ ਜਿਹੜੇ ਸੰਤ ਮਹਾਂਪੁਰਸ਼ ਬਾਬਾ ਜੀ। ਦੇਖੋ, ਦੁਆਬੇ ਦੇ ਵਿੱਚ ਮਹਾਰਾਜ ਦੀ ਕਿਰਪਾ ਹੈ, ਧੰਨ ਧੰਨ ਬਾਬਾ ਜਵਾਹਰ ਦਾਸ ਜੀ ਮਹਾਰਾਜ। ਇਹ ਜਿਹੜੀ ਧਰਤੀ ਹੈ ਨਾ, ਇਹ ਧਰਤੀ ਰੱਬ ਨੇ ਬਣਾਈ ਸਾਧੂ ਸੰਤਾਂ ਵਾਸਤੇ ਸੀ। ਤੇ ਕਬਜ਼ਾ ਕਿਹਨਾਂ ਦਾ ਹੈ? ਸਾਡੇ ਵਰਗੇ ਚੋਰਾਂ ਦਾ। ਰੱਬ ਦੇ ਚੋਰ ਕੌਣ ਨੇ? ਜਿਹੜੇ ਉਹਨੂੰ ਚੇਤੇ ਨਹੀਂ ਕਰਦੇ। ਮਹਾਰਾਜ ਕੀ ਕਹਿੰਦੇ? ਸਗਲੀ ਧਰਤੀ ਸਾਧ ਕੀ। ਕਹਿੰਦੇ ਧਰਤੀ ਤਾਂ ਮੈਂ ਰੱਬ ਦੇ ਪਿਆਰਿਆਂ ਵਾਸਤੇ ਬਣਾਈ, ਜਿਹੜੇ ਮੈਨੂੰ ਦਿਨ ਰਾਤ ਚੇਤੇ ਕਰਨ, ਜਿਹੜੇ ਬਾਬਾ ਜਵਾਹਰ ਦਾਸ ਜੀ ਵਰਗੇ, ਜਿਨ੍ਹਾਂ ਦੇ ਨਿਸ਼ਾਨ ਸਾਹਿਬ ਵੀ ਆਪੇ ਝੜਦੇ। ਕਹਿੰਦਾ ਰੱਬ ਧਰਤੀ ਤਾਂ ਮੈਂ ਇਹਨਾਂ ਵਾਸਤੇ ਬਣਾਈ ਆ ਤੇ ਕਬਜ਼ਾ ਚੋਰਾਂ ਨੇ ਕਰ ਲਿਆ ਸਾਡੇ ਵਰਗਿਆਂ ਨੇ। ਜਦੋਂ ਨਾ ਉਹ ਬਚਨ ਕੀਤਾ ਏ, ਕੀ ਕਹਿੰਦੇ? ਕਹਿੰਦੇ ਅੱਗ ਤਾਂ ਲੱਗਿਆ ਕਰੂ, ਸਾਰਾ ਪਿੰਡ ਸੇਕਿਆ ਕਰੂ। ਫਿਰ ਥੋੜਾ ਸਮਾਂ ਜਦੋਂ ਬੀਤਿਆ ਹੈ ਨਾ, ਜਦੋਂ ਅੱਗ ਲੱਗਿਆ ਕਰਨੀ, ਸਾਰਾ ਪਿੰਡ ਪਿੰਡ ਛੱਡ ਕੇ ਤੁਰ ਪਿਆ। ਜਦੋਂ ਪਿੰਡ ਛੱਡ ਕੇ ਤੁਰਨ ਲੱਗੇ ਨਾ, ਫਿਰ ਸੰਗਤ ਜੀ, ਸੋ ਥੋੜਾ ਸਮਾਂ ਬੀਤਿਆ ਹੈ, ਛੇਵੇਂ ਪਾਤਸ਼ਾਹ ਨੇ ਚਰਨ ਪਾਏ ਨੇ ਡੁਮੇਲੀ ਦੀ ਧਰਤੀ ਤੇ। ਮੀਰੀ ਪੀਰੀ ਦੇ ਮਾਲਕ ਨੇ ਚਰਨ ਪਾਏ। ਜਦੋਂ ਛੇਵੇਂ ਪਾਤਸ਼ਾਹ ਡੁਮੇਲੀ ਦੀ ਧਰਤੀ ਤੇ ਆਏ ਨਾ ਪਿੰਡ ਦੀ, ਤਾਂ ਪਿੰਡ ਵਾਲੇ ਸਾਰੇ ਨਾ ਆਪਣਾ ਵਿਚਾਰਿਆਂ ਨੇ ਗੱਡਿਆਂ ਦੇ ਸਮਾਨ ਰੱਖਿਆ, ਪਿੰਡ ਛੱਡ ਕੇ ਜਾਣ। ਜਦੋਂ ਪਿੰਡ ਛੱਡ ਕੇ ਜਾਣ ਤੇ ਛੇਵੇਂ ਪਾਤਸ਼ਾਹ ਪੁੱਛਦੇ, ਸਿੱਖਾਂ ਨੂੰ ਭੇਜਿਆ, ਕਹਿੰਦੇ ਇਹਨਾਂ ਨੂੰ ਬੁਲਾ ਕੇ ਲਿਆਓ, ਪਿੰਡ ਛੱਡ ਕੇ, ਨਗਰ ਛੱਡ ਕੇ ਕਿਉਂ ਜਾਣ ਦਾ? ਜਦੋਂ ਬੁਲਾ ਕੇ ਲਿਆਂਦਾ, ਕਹਿੰਦੇ ਮਹਾਰਾਜ ਜੀ, ਕੋਈ ਰੱਬ ਦਾ ਪਿਆਰਾ ਸਾਡੇ ਪਿੰਡ ਆਇਆ ਸੀ ਮਹਾਂਪੁਰਸ਼। ਉਹ ਜਦੋਂ ਕਿਤੇ ਉਹਨੇ ਜ਼ਿਮੀਂਦਾਰ ਕੋਲੋਂ ਰਾਸ ਮੰਗੀ ਤਾਂ ਜ਼ਿਮੀਂਦਾਰ ਨੇ ਬੋਲ ਕਬੋਲ ਕਰ ਦਿੱਤਾ ਵੀ ਜਾ, ਅੱਗ ਲੱਗੀ ਹੈ, ਰੁਕ ਜਾ, ਬੁਲਾ ਦਿੰਦੇ ਆ। ਉਹਨਾਂ ਨੇ ਸਹਿਜ ਸੁਭਾਅ ਬਚਨ ਕਰ ਦਿੱਤਾ ਤੇ ਸਾਡੇ ਪਿੰਡ ਹਰੇਕ ਸਾਲ ਨੁਕਸਾਨ ਹੁੰਦਾ ਹੈ। ਤਾਂ ਛੇਵੇਂ ਪਾਤਸ਼ਾਹ ਨੇ ਬਚਨ ਪਤਾ ਕੀ ਕੀਤਾ ਹੈ? ਕਹਿੰਦਾ ਐ ਮਹਾਰਾਜ ਕਹਿੰਦੇ।